ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ। ਤਸੱਲੀ ਵਰਕ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰੀ ਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਮੋਬਾਈਲ ਨੰਬਰ ਜੀ।
ਛਿਆਸੀ ਨੌ ਨੱਬੇ ਸਤੱਤਰ ਨੌ ਇਕਹੱਤਰ ਬਾਈ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਹਾਂਜੀ ਬਾਈ।
ਇਧਰੋਂ ਵੱਡੀ ਵੈੜ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਸੂਆ ਬਾਈ ਦੂਜਾ ਦੱਸਿਆ, ਆਪਾਂ ਤੀਜਾ ਕਹਿ ਕੇ ਦੇ ਦਾਂਗੇ।
ਕਦੋਂ ਸੂਈ ਹੈ ਜੀ?
ਬਾਈ ਪਤਾ ਨਹੀਂ, ਆਪਣੇ ਕੋਲੇ ਮਾਲ ਰਾਤ ਹੀ ਆਇਆ।
ਠੀਕ ਹੈ, ਦੁੱਧ ਕਿੰਨਾ ਤਿਆਰ ਹੈ ਜੀ?
ਹਾਂਜੀ ਬਾਈ। ਬਾਈ ਇਸ ਵੇਲੇ ਚੋਣ ਵਾਲਾ ਅੱਠ ਕਿਲੋ ਦਾ ਹੁੰਦਾ ਸਹੀ ਜਿਹੜਾ, ਦੋਨੇ ਟਾਈਮ ਆਪਾਂ ਚਵਾ ਕੇ ਦੇਵਾਂਗੇ ਬਾਈ।
ਜੋਕ ਕੇ ਦੇ ਦਾਂਗੇ। ਥਣਾਂ ਦੀ ਗਾਰੰਟੀ ਹੈ?
ਥਣਾਂ ਦੀ ਫੁੱਲ ਗਾਰੰਟੀ ਆ ਬਾਈ, ਅਗਲਾ ਚੋ ਲਵੇ ਪਸਮਾ ਲਵੇ, ਆਪਾਂ ਨੂੰ ਕੋਈ ਚੱਕਰ ਨਹੀਂ, ਭਾਵੇਂ ਚਾਰ ਟਾਈਮ ਚੋ ਲਵੇ।
ਠੰਡੀ ਸੀਲ ਹੈ ਜੀ?
ਬਹੁਤ ਜ਼ਿਆਦਾ ਬਾਈ, ਭਾਵੇਂ ਹੀ ਬਹਿ।
ਏ ਆਈ ਵਗੈਰਾ ਹੋਈ ਹੈ ਜੀ?
ਬਾਈ ਮਾਲਕਾਂ ਨੇ ਦੱਸਿਆ, ਪਰ ਆਪਾਂ ਖਾਲੀ ਕਰਕੇ ਦੇਣੀ ਲੈ, ਕੋਈ ਨਿਆਣਾ ਨਹੀਂ ਕੋਈ।
ਠੀਕ ਹੈ ਵੀਰੇ, ਓਕੇ ਵੀਰੇ, ਡਨ ਹੈ ਜੀ। ਤੋਰ ਦਿਓ ਜੀ। ਕੱਦ ਕਾਠ ਦੇ ਪੱਖ ਤੋਂ ਪੂਰੀ ਚੰਗੀ ਆ, ਫੁੱਲ ਵੱਡਾ ਕੱਦ ਕਾਠ, ਵੇਲ ਵੀ ਚੰਗਾ।
ਬਾਕੀ ਉਹਨਾਂ ਨੇ ਬਾਈ ਆਪਾਂ ਨੂੰ ਦੱਸਿਆਗਾ ਵੀ ਟੀਕਾ ਭਰਾਇਆ, ਪਰ ਆਪਾਂ ਬਾਈ ਖਾਲੀ ਕਰਕੇ ਦਵਾਂਗੇ।
ਠੀਕ ਆ,
ਬਾਕੀ ਵੈੜ ਜੇ ਮੰਨ ਕੇ ਚੱਲ ਸਾਂਭ ਲੂ ਅਗਲਾ।
ਨਿਰੇ ਪੈਸਿਆਂ ਦੀ ਹੈ ਜੀ, ਕਿਉਂਕਿ ਵਜਨ ਨਿੱਗਰ ਨੁੱਗਰ ਪੂਰੀ ਆ।
ਹਾਂ, ਬਾਕੀ ਸੋਹਣੀ ਆ ਬਾਈ ਵੈੜ।
ਅੱਠ ਕਿਲੋ ਦੁੱਧ ਜੋਕ ਕੇ ਲੈ ਜਿਓ, ਜਿਹੜਾ ਬਾਈ ਦੇ ਘਰੇ ਤਿਆਰ ਹੋਊਗਾ। ਅੱਗੇ ਤੁਹਾਡੀ ਸੇਵਾ ਦੇ ਸਿਰ ਤੇ ਹੈ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ, ਪਰ ਜਿੱਦੇ ਕਰਮ ਵਾਲੀ ਤਿਆਰ ਹੋਊਗੀ ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਗਾਂ ਏ। ਐਡੀ ਵੈੜ ਤਿਆਰ ਕਰਨੀ ਕਿਹੜਾ ਸੌਖੀ ਪਈ ਹੈ। ਬਾਕੀ ਸੋਹਣਾ ਗੁਲਾਬੀ ਥਣ, ਸਹੀ ਗੱਲ ਆ ਜੀ, ਪੂਰਾ ਮੋਟਾ ਥਣ ਆ ਜੀ।
ਬਾਕੀ ਥਣ ਥਣ ਵੀ ਕੱਲਾ ਕੱਲਾ ਬਾਈ, ਕੋਈ ਐ ਨਹੀਂ।
ਬਾਕੀ ਚੰਗੀ ਆ, ਵੱਛੀ ਪਾਲਣ ਨਾਲੋਂ ਇਹੋ ਜਿਹੀ ਚੀਜ਼ ਪਾਲੀ ਚੰਗੀ ਆ, ਕਿਉਂਕਿ ਇੱਕ ਤਾਂ ਖਰਚਾ ਕੱਢੀ ਜਾਣਾ, ਕੁਆਲਿਟੀ ਬਹੁਤ ਸਹੀ, ਦੁੱਧ ਵੀ ਚੰਗਾ ਪਾਊਗੀ ਸੱਜਣ।
ਬਾਕੀ ਕੁਆਲਿਟੀ ਬਹੁਤ ਆ ਬਾਈ, ਰੰਗ ਬਾਈ ਬਹੁਤ ਸੋਹਣਾ।
ਡਿਮਾਂਡ ਇਹਦੀ ਵੀਰੇ?
ਬਾਈ ਮੁੱਲ ਕਰਾਉਣ ਨੂੰ ਆਪਾਂ ਮੰਨ ਕੇ ਚੱਲ ਕੁਛ ਕਰੀਏ, ਬਾਈ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂਜੀ, ਆਫਰ ਹੀ ਆ।
ਆਫਰ ਹੀ ਆ ਬਾਈ, ਇੱਕ ਨਾਲ ਆਪਾਂ ਆਫਰ ਜਮਾਂ ਐਂਡ ਤੇ ਵਿਖਾ ਦਾਂਗੇ।
ਠੀਕ ਹੈ, ਵੀਡੀਓ ਐਂਡ ਤੱਕ ਵੇਖਿਓ ਜੀ।
ਹਾਂਜੀ ਬਾਈ।
ਇੱਕ ਹੋਰ ਹੈ ਆਫਰ ਉਹਨਾਂ ਬਾਈ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ।
ਵੀ ਆਪਾਂ ਇਹਦੇ ਵਿੱਚ ਹੀ ਦੱਸ ਦਿੰਦੇ ਹਾਂ ਵੀਡੀਓ ਦੇ ਵਿੱਚ ਵੀ ਆਪਾਂ ਨਾਲ ਆਪਣੇ ਕੋਲ ਇੱਕ ਜਰਸੀ ਵੈੜ ਆ, ਦੁੱਧ ਉਹਦੇ ਥੱਲੇ ਚਾਰ ਕਿੱਲੋ ਆ।
ਠੀਕ ਆ, ਠੀਕ ਆ,
ਜੇ ਅਗਲਾ ਊਂ ਮੁੱਲ ਲਊਗਾ ਆਪਾਂ ਛੇ ਹਜ਼ਾਰ ਦੀ ਵੈੜ ਦੇਵਾਂਗੇ, ਜੇ ਅਗਲਾ ਜੋੜੀ ਲਊਗਾ ਤਾਂ ਨਾਲ ਫ੍ਰੀ ਦੇ ਦਾਂਗੇ ਬਾਈ।
ਠੀਕ ਆ, ਠੀਕ ਆ,
ਦੁੱਧ ਚਾਰ ਕਿੱਲੋ ਅਗਲਾ ਸਾਂਭ ਲਵੇ, ਸੱਤ ਅੱਠ ਕਿੱਲੋ ਦੁੱਧ ਕਰ ਜੂਗੀ ਵੈੜ।
ਠੀਕ ਆ ਵੀਰੇ। ਲਓ ਜੀ ਆਫਰ ਆ, ਜੇ ਤਾਂ ਦੋ ਲੈ ਜੂ ਗਾਈਆਂ ਤਾਂ ਜਰਸੀ ਫ੍ਰੀ ਆ, ਤੇ ਨਹੀਂ ਜਰਸੀ ਕੱਲੀ ਛੇ ਹਜ਼ਾਰ ਦੀ ਆ। ਦੋ ਨੰਬਰ ਕਾਲੀ ਵੈੜ ਵੀਰੇ, ਇਹਦਾ ਸੂਆ ਕਿੰਨਾ ਜੀ?
ਸੂਆ ਬਾਈ ਪਹਿਲਾ ਸੂਈ ਵੀ ਇਹ, ਅਗਲਾ ਦੂਜਾ ਮੰਨ ਲਵੇ ਤੀਜਾ ਮੰਨ ਲਵੇ ਬਾਈ।
ਠੀਕ ਹੈ ਵੀਰੇ, ਤੇ ਕਿੰਨਾ ਦੁੱਧ ਤਿਆਰ ਹੈ ਜੀ?
ਹਾਂਜੀ ਬਾਈ। ਬਾਈ ਇਹਦੇ ਥੱਲੇ ਜਿਹੜਾ ਚੋਣ ਵਾਲਾ ਹੁਣ ਸਹੀ ਨੌ ਕਿੱਲੋ ਦੁੱਧ, ਅੱਠ ਕਿੱਲੋ ਦੁੱਧ, ਤੇ ਆਪਣੇ ਨਾਲ ਕੋਈ ਸੌਦਾ ਕਰ ਲਵੇ।
ਥਣਾਂ ਦੀ ਗਾਰੰਟੀ ਆ?
ਥਣਾਂ ਦੀ ਫੁੱਲ ਗਾਰੰਟੀ, ਉਹ ਇਹਦਾ ਬੱਚਾ ਬੈਠਾ ਬਾਈ, ਬੱਚਾ ਨਾਲ ਹੀ ਦੇਣਾ ਬਾਈ, ਬੱਚੇ ਨੂੰ ਅੱਗੇ ਬੰਨ ਤੇ ਮੰਨ ਕੇ ਚਲੋ ਵੀ ਮਿਲਦੀ ਆ।
ਨਾਲ ਹੀ ਦੇਣਾ ਜੀ? ਠੀਕ ਹੈ ਵੀਰੇ, ਠੀਕ ਹੈ ਜੀ,
ਹਾਂ, ਛੱਡਣਾ ਛੱਡ ਲਵੇ, ਨਹੀਂ ਛੱਡਣਾ ਨਾ ਛੱਡੇ, ਵੀ ਬੱਚੇ ਸਾਹਮਣੇ ਚਾਹੀਦਾ ਬਾਈ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਸੂਆ ਦੂਜਾ ਸੂਈ ਆ ਜੀ, ਨੈਟ ਨੌ ਕਿਲੋ ਦੁੱਧ ਤਿਆਰ ਆ ਜੀ। ਬੱਚਾ ਮਗਰ ਬੱਚਾ, ਬੱਚਾ ਨਾਲ ਹੀ ਦੇਣਾ। ਤੁਸੀਂ ਅੱਠ ਮੰਨ ਕੇ ਬਾਈ ਕਹਿੰਦਾ ਆ ਜਿਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਚਮਕ ਦਮਕ ਵਾਲੀ ਵਹਿੜ ਆ, ਕੋਈ ਐ ਨਹੀਂ, ਕੱਦ ਕਾਠ ਵੀ ਚੰਗਾ ਜੀ।
ਬਾਕੀ ਬਈ ਹੁਣ ਮੰਨ ਕੇ ਚੱਲ ਵੀਡੀਓ ਦਾ ਟਾਈਮ ਵੀ ਦੱਸ ਦੇ, ਵੀਡੀਓ ਦਾ ਟਾਈਮ ਮੰਨ ਕੇ ਚੱਲ ਵੀ ਸਵੇਰ ਦਾ ਹੀ ਆ, ਕੋਈ ਐ ਨਹੀਂ ਵੀ ਭਰੇ ਲੇਵੇ ਦੀਆਂ ਵੀਡੀਓ ਆ।
ਸਹੀ ਗੱਲ ਆ, ਮਾਰਨਿੰਗ ਦੀ ਵੀਡੀਓ ਆ, ਨੌ ਵੱਜ ਕੇ ਤੇ ਪੱਚੀ ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀਗਾ।
ਅਗਲਾ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਵੇ।
ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ। ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਦੇ, ਸੋਹਣਾ ਸਾਈਜ਼ ਆ ਥਣਾਂ ਦਾ, ਠੰਡੀ ਸੀਲ ਦੀ ਫੁੱਲ ਗਾਰੰਟੀ ਆ।
ਸੀਲ ਸੂਲ ਤਾਂ ਬਥੇਰੀ ਆ ਬਈ, ਭਾਵੇਂ ਕੋਈ ਨਹੀਂ ਲੈ।
ਤੇ ਇਹਦੀ ਡਿਮਾਂਡ ਵੀਰੇ?
ਇਹਦਾ ਬਾਈ ਮੁੱਲ ਕੁਛ ਕਰੀਏ ਚੌਵੀ ਹਜ਼ਾਰ ਦੀ ਵੈੜ ਦੇ ਦਾਂਗੇ, ਆਫਰ ਹੀ ਆ ਬਾਈ।
ਆਫਰ ਹੀ ਆ।
ਬਸ ਮੰਨ ਕੇ ਚੱਲ ਵੀ ਹਾਂ, ਆਪਾਂ ਵੀਡੀਓ 'ਚ ਵਾਰ-ਵਾਰ ਇਹੀ ਗੱਲ ਕਹਿੰਦੇ ਆ ਬਾਈ, ਜਿਹਨੇ ਮੰਨ ਕੇ ਚੱਲ ਵੀ ਗਾਂ ਲੈਣੀ ਆ ਵੀਡੀਓ ਅਗਲਾ ਭਾਵੇਂ ਦੋ ਵਾਰੀ ਦੇਖ ਲਵੇ।
ਠੀਕ ਆ,
WhatsApp ਤੇ ਆਪਾਂ ਕਿਸੇ ਨੂੰ ਵੀਡੀਓ ਨਹੀਂ ਪਾਉਣੀ।
ਠੀਕ ਆ,
ਇੱਕ ਮੰਨ ਕੇ ਚੱਲ ਬਾਈ ਅਗਲਾ ਟਾਈਮ ਪਾਸ ਜਾਣਾ ਕਰੇ, ਪਹਿਲਾਂ ਘਰੇ ਰਾਇ ਕਰ ਲਵੇ ਬਾਈ ਕਿਹੜੀ ਗਾਂ ਲੈਣੀ ਹੈ ਕਿਹੜੀ ਨਹੀਂ ਲੈਣੀ।
ਠੀਕ ਆ ਜੀ।
ਹਾਂਜੀ ਬਾਈ, ਵੀ ਹੈ ਮੰਨ ਕੇ ਚੱਲ ਵੀ ਤੋਕੜਾਂ ਹੀ ਆ, ਐਵੇਂ ਮੈਂ ਤੁਹਾਨੂੰ ਗੱਬਣਾ ਕਹੀ ਜਾਵਾਂ, ਅਗਲਾ ਬਾਈ ਫੋਨ ਲਾ ਲੈਂਦਾ ਵੀ ਬਾਈ ਗੱਬਣ ਕਿੰਨੇ ਟਾਈਮ ਦੀ ਆ, ਹੈ ਤੋਕੜਾਂ ਹੀ ਆ ਬਾਈ।
ਜਾਣੀ ਸਾਰੇ ਜਾਣੇ ਵੇਖ ਕੇ। ਹਾਂ, ਠੀਕ ਹੈ ਵੀਰੇ। ਤੇ ਜਰਸੀ ਵੈੜ, ਇਹਦਾ ਸੂਆ ਕਿੰਨਾ ਜੀ?
ਬਾਈ ਇਹ ਪਹਿਲਾ ਸੂਆ ਹੀ ਸੂਈ ਆ ਬਾਈ, ਦੰਦੋਂ ਨਹੀਂ ਚੈੱਕ ਕੀਤੀ ਐ, ਮੈਂ ਤੈਨੂੰ ਮੈਂ ਕਹਿਦਾ।
ਦੰਦੋ ਜੀ? ਲਓ ਜੀ, ਕਰੋ ਚੈੱਕ। ਆ ਫੁੱਟ ਜੀ ਤਾਂ ਨਹੀਂ ਚੱਲਦੀ ਵੀਰੇ?
ਸੀਲ ਠੰਡੀ ਬਹੁਤ। ਨਹੀਂ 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 ਬਾਈ, ਇਹ ਨਹੀਂ ਚੱਲਦੀ, ਇਹ ਤਾਂ ਮੂੰਹ ਹੀ ਹੈ ਨਹੀਂ ਬਾਈ।
ਵੈਸੇ ਹੀ ਆ। ਠੀਕ ਹੈ ਵੀਰੇ।
ਹਾਂਜੀ ਬਾਈ,
ਤੇ ਦੁੱਧ ਚਾਰ ਕਿਲੋ ਆ।
ਦੁੱਧ ਚਾਰ ਕਿਲੋ ਆ ਬਾਈ। ਮੰਨ ਕੇ ਜਦ ਵੈੜ ਨੇ ਨਾ ਬੱਚਾ ਸੁੱਟਿਆ ਇਹਨੇ, ਜਿੱਥੋਂ ਆਪਾਂ ਲਈ, ਆਪਾਂ ਮਾਲਕਾਂ ਦਾ ਨੰਬਰ ਵੀ ਦੇ ਦਾਂਗੇ, ਭਾਵੇਂ ਅਗਲਾ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਆਪਣੇ ਨਾਲ ਸੌਦਾ ਕਰ ਲਵੇ।
ਠੀਕ, ਠੀਕ ਹੈ ਜੀ,
ਹਾਂ, ਉਹ ਕਹਿੰਦੇ ਬਾਈ ਸਾਰੇ ਵੀਹ ਪੱਚੀ ਦਾ ਨਹੀਂ ਹੋਇਆ ਬੱਚਾ ਸੁੱਟੇ ਨੂੰ, ਚਾਰ ਕਿਲੋ ਦੁੱਧ ਆ ਹੁਣ ਸਹੀ। ਅਗਲਾ ਦੋ ਮੰਨ ਲਵੇ, ਤਿੰਨ ਮੰਨ ਲਵੇ, ਪਰ ਆਪਾਂ ਚਾਰ ਚਵਾ ਕੇ ਦੇਵਾਂਗੇ ਆਪਣੇ ਘਰੇ ਦੋਨੇ ਟਾਈਮ।
ਠੀਕ ਹੈ ਵੀਰੇ।
ਹਾਂਜੀ ਬਾਈ।
ਤੋਰ ਕੇ ਦਿਖਾ ਦੀ ਵੀਰੇ। ਬੱਚਾ ਜਾਣੀ ਸਮਾਂ ਤੋਂ ਸਮੇਂ ਤੋਂ ਪਹਿਲਾਂ ਸੂਪੀ ਆ ਇਹ, ਬੱਚਾ ਸੱਟ ਗਈ ਆ ਜੀ।
ਹਾਂਜੀ,
ਪਹਿਲਾਂ ਦੱਸ ਦਿੰਨੇ, ਇਹ ਤੋਕੜ ਨਹੀਂ ਇਹਨੂੰ ਕਹਿ ਸਕਦੇ। ਤੇ ਜਦੋਂ ਸਮਾਂ ਪੂਰਾ ਹੋ ਗਿਆ ਤੇ ਦੁੱਧ ਤੇ ਕਰਮ ਵਾਲੀ ਨੇ ਆ ਹੀ ਜਾਣਾ। ਚਾਰ ਕਿਲੋ ਦੁੱਧ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਸੰਭੀ ਭਲੀ ਪੂਰੀ ਚੰਗੀ ਆ, ਵਜਨ ਵਾਲੀ ਆ ਜੀ।
ਬਾਕੀ ਵੱਛੀਆਂ ਨਾਲ ਤਾਂ ਬਾਈ ਚੰਗੀ ਆ।
ਮੁੱਲ ਛੇ ਹਜ਼ਾਰ ਆ, ਜੇ ਕੋਈ ਜੋੜਾ ਲੈ ਜੂ ਤਾਂ ਨਾਲ ਵੈੜ ਫ੍ਰੀ ਦਿੱਤੀ ਜਾਊਗੀ। ਬਾਕੀ ਚੰਗੀਆਂ ਵੈੜਾਂ ਨੇ, ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।